ਕੈਦੀ ਨੰਬਰ 826 ਇੱਕ ਬਹੁਤ ਘੱਟ ਉਮਰ ਦਾ ਮੁੰਡਾ ਸੀ। ਉਸ ਦੀ ਉਮਰ 18 ਸਾਲ ਸੀ। ਉਸ ਦੇ ਚਿਹਰੇ 'ਤੇ ਇੱਕ ਅਜੀਬ ਜਿਹਾ ਭਾਵ ਰਹਿੰਦਾ ਸੀ। ਨਾ ਮੈਂ ਉਸ ਨੂੰ ਮਾਸੂਮ ਕਹਿ ਸਕਦੀ ਸੀ, ਨਾ ਹੀ ਚਲਾਕ। ਬਸ ਜਦੋਂ ਮੈਂ ਉਸ ਨੂੰ ਵੇਖਦੀ ਤਾਂ ਲੱਗਦਾ ਕਿ ਉਹ ਕਿਸੇ ਡੂੰਘੀ ਸੋਚ ਵਿੱਚ ਡੁੱਬਿਆ ਹੋਇਆ ਹੈ। ਚਿਹਰਾ ਬਹੁਤ ਗੰਭੀਰ ਸੀ। ਮੈਨੂੰ ਉਸ ਲਈ ਸਭ ਤੋਂ ਜ਼ਿਆਦਾ ਦੁੱਖ ਇਸ ਗੱਲ ਦਾ ਸੀ ਕਿ ਉਹ ਫਾਂਸੀ ਦੀ ਸਜ਼ਾ ਪਾਉਣ ਵਾਲਾ ਕੈਦੀ ਸੀ। 18-19 ਸਾਲ ਦੀ ਉਮਰ ਵਿੱਚ ਉਹ ਇਸ ਦੁਨੀਆ ਨੂੰ ਛੱਡ ਕੇ ਜਾ ਰਿਹਾ ਸੀ, ਜਦਕਿ ਉਸ ਲਈ ਇਹ ਦੁਨੀਆ ਅਜੇ ਖੁੱਲ੍ਹੀ ਵੀ ਨਹੀਂ ਸੀ। ਉਹ ਬਹੁਤ ਘੱਟ ਉਮਰ ਦਾ ਲੱਗਦਾ ਸੀ। ਮੇਰਾ ਮਨ ਕਰਦਾ ਸੀ ਕਿ ਉਸ ਤੋਂ ਪੁੱਛਾਂ, ਕਿਸ ਅਪਰਾਧ ਦੀ ਵਜ੍ਹਾ ਨਾਲ ਇਹ ਸਜ਼ਾ ਮਿਲੀ ਹੈ ਕਿ ਤੂੰ ਦੁਨੀਆ ਦੀਆਂ ਇੰਨੀਆਂ ਖੁਸ਼ੀਆਂ ਛੱਡ ਕੇ ਪਰਲੋਕ ਦੀ ਯਾਤਰਾ 'ਤੇ ਜਾ ਰਿਹਾ ਹੈ। ਪਰ ਉਸ ਦੇ ਚਿਹਰੇ 'ਤੇ ਇੰਨੀ ਉਦਾਸੀ ਹੁੰਦੀ ਕਿ ਮੇਰਾ ਦਿਲ ਉਸ ਨਾਲ ਗੱਲ ਕਰਨ ਤੋਂ ਵੀ ਘਬਰਾਉਂਦਾ ਸੀ। ਮੇਰਾ ਨਾਮ ਤਨੂ ਹੈ। ਪੇਸ਼ੇ ਤੋਂ ਮੈਂ ਇੱਕ ਇੰਸਪੈਕਟਰ ਹਾਂ। ਪੁਲਿਸ ਵਿੱਚ ਕੰਮ ਕਰਨ ਵਾਲੇ ਲੋਕਾਂ ਦੀ ਤਰ੍ਹਾਂ ਮੇਰਾ ਦਿਲ ਵੀ ਕਠੋਰ ਸੀ, ਪਰ ਇਸ ਕੈਦੀ ਨੂੰ ਵੇਖ ਕੇ ਮੇਰਾ ਦਿਲ ਪਿਘਲ ਗਿਆ ਅਤੇ ਦਿਮਾਗ ਸਵਾਲਾਂ ਨਾਲ ਭਰ ਗਿਆ। ਮੈਂ ਉਸ ਤੋਂ ਬਹੁਤ ਸਾਰੀਆਂ ਗੱਲਾਂ ਪੁੱਛਣਾ ਚਾਹੁੰਦੀ ਸੀ, ਪਰ ਜੇਲ੍ਹ ਦੇ ਅੰਦਰ ਅਜਿਹਾ ਮਾਹੌਲ ਨਹੀਂ ਹੁੰਦਾ ਕਿ ਤੁਸੀਂ ਕਿਸੇ ਕੈਦੀ ਨਾਲ ਇਸ ਤਰ੍ਹਾਂ ਬੇਝਿਜਕ ਗੱਲਬਾਤ ਕਰ ਸਕੋ। ਅੱਜ ਮੈਨੂੰ ਹੁਕਮ ਮਿਲਿਆ ਕਿ ਕੈਦੀ ਨੰਬਰ 826 ਦੀ 2 ਦਿਨ ਬਾਅਦ ਫਾਂਸੀ ਦੀ ਸਜ਼ਾ ਹੈ, ਯਾਨੀ ਉਸ ਦੀ ਸਜ਼ਾ ਦਾ ਸਮਾਂ ਆ ਗਿਆ ਹੈ। ਉਸ ਨੂੰ ਉਸ ਦੇ ਪਰਿਵਾਰ ਵਾਲਿਆਂ ਨਾਲ ਮਿਲਵਾਇਆ ਜਾਣਾ। ਮੇਰਾ ਦਿਲ ਬੁਰੀ ਤਰ੍ਹਾਂ ਘਬਰਾ ਰਿਹਾ ਸੀ। ਮੈਂ ਅੱਜ ਪਹਿਲੀ ਵਾਰ ਕਿਸੇ ਫਾਂਸੀ ਦੀ ਸਜ਼ਾ ਪਾਉਣ ਵਾਲੇ ਕੈਦੀ ਨੂੰ ਉਸ ਦੀ ਸਜ਼ਾ ਸੁਣਾਉਣ ਜਾ ਰਹੀ ਸੀ। ਮੈਂ ਸੋਚਿਆ ਸੀ ਕਿ ਮੈਂ ਇਸ ਕੈਦੀ ਤੋਂ ਉਸ ਦੀ ਅੰਤਮ ਇੱਛਾ ਜ਼ਰੂਰ ਪੁੱਛਾਂਗੀ, ਕਿਉਂਕਿ ਮਰਨ ਤੋਂ ਪਹਿਲਾਂ ਇਨਸਾਨ ਦੀ ਅੰਤਮ ਇੱਛਾ ਹਮੇਸ਼ਾ ਪੁੱਛੀ ਜਾਂਦੀ ਹੈ। ਇਹ ਉਹ ਇੱਕਮਾਤਰ ਅਧਿਕਾਰ ਹੈ ਜੋ ਫਾਂਸੀ ਦੀ ਸਜ਼ਾ ਪਾਉਣ ਵਾਲੇ ਕੈਦੀ ਨੂੰ ਦਿੱਤਾ ਜਾਂਦਾ ਹੈ, ਚਾਹੇ ਉਹ ਆਪਣਾ ਪਸੰਦੀਦਾ ਖਾਣਾ ਖਾਣਾ ਚਾਹੇ ਜਾਂ ਕਿਸੇ ਪਿਆਰੇ ਵਿਅਕਤੀ ਨਾਲ ਮਿਲਣਾ ਚਾਹੇ, ਉਸ ਦੀ ਇੱਛਾ ਹਮੇਸ਼ਾ ਪੂਰੀ ਕੀਤੀ ਜਾਂਦੀ ਹੈ। ਕੈਦੀ ਨੰਬਰ 826, ਜਿਸ ਦਾ ਨਾਮ ਅਨੁਰਾਗ ਸੀ, ਤੋਂ ਵੀ ਉਸ ਦੀ ਅੰਤਮ ਇੱਛਾ ਪੁੱਛੀ ਜਾਣੀ ਸੀ। ਫਿਲਹਾਲ ਉਸ ਦੇ ਪਰਿਵਾਰ ਵਾਲੇ ਉਸ ਨਾਲ ਮਿਲਣ ਆਏ ਸਨ। ਬੇਟਾ, ਮੈਨੂੰ ਪੂਰਾ ਯਕੀਨ ਹੈ ਕਿ ਭਗਵਾਨ ਤੈਨੂੰ ਇਹ ਸਜ਼ਾ ਨਹੀਂ ਹੋਣ ਦੇਵੇਗਾ। ਤੈਨੂੰ ਇਸ ਸਜ਼ਾ ਤੋਂ ਉਹ ਬਚਾ ਲਵੇਗਾ। ਮੇਰਾ ਦਿਲ ਕਹਿੰਦਾ ਹੈ ਕਿ ਮੇਰਾ ਬੇਟਾ ਨਿਰਦੋਸ਼ ਹੈ। ਮੈਨੂੰ ਉਸ ਔਰਤ 'ਤੇ ਦਇਆ ਆਉਣ ਲੱਗੀ। ਮਾਵਾਂ ਵੀ ਕਿਹੋ ਜਿਹੀਆਂ ਗੱਲਾਂ ਕਰਦੀਆਂ ਹਨ। ਫਾਂਸੀ ਤਾਂ ਉਸ ਦੀ 2 ਦਿਨ ਬਾਅਦ ਹੋਣੀ ਹੀ ਸੀ, ਭਲਾ ਉਸ ਨੂੰ ਕੌਣ ਰੋਕ ਸਕਦਾ ਸੀ। ਦਰਅਸਲ ਅਗਲਾ ਦਿਨ ਐਤਵਾਰ ਸੀ, ਇਸ ਲਈ ਮੈਨੂੰ ਅੱਜ ਹੀ ਹੁਕਮ ਮਿਲਿਆ ਸੀ ਕਿ ਮੈਂ ਅਨੁਰਾਗ ਨੂੰ ਉਸ ਦੇ ਘਰ ਵਾਲਿਆਂ ਨਾਲ ਮਿਲਵਾ ਦੇਵਾਂ, ਤਾਂ ਜੋ ਬਾਅਦ ਵਿੱਚ ਸਜ਼ਾ 'ਤੇ ਅਮਲ ਕੀਤਾ ਜਾ ਸਕੇ। ਮੇਰਾ ਤਾਂ ਵਿਚਾਰ ਸੀ ਕਿ ਅਨੁਰਾਗ ਦੀ ਅੰਤਿਮ ਇੱਛਾ ਆਪਣੇ ਘਰ ਵਾਲਿਆਂ ਨਾਲ ਮਿਲਣਾ ਹੀ ਹੋਵੇਗੀ, ਤਾਂ ਉਹ ਸ਼ਬਦ ਵਿੱਚ ਕੋਈ ਹੋਰ ਇੱਛਾ ਨਹੀਂ ਕਰੇਗਾ, ਬਸ ਸ਼ਾਂਤੀ ਨਾਲ ਮਰ ਜਾਣਾ ਪਸੰਦ ਕਰੇਗਾ। ਪਰ ਮੈਂ ਇਹ ਨਹੀਂ ਜਾਣਦੀ ਸੀ ਕਿ ਉਸ ਦੀ ਇੱਛਾ ਇੰਨੀ ਹੀ ਅਨੋਖੀ ਅਤੇ ਅਨਮੋਲ ਹੋਵੇਗੀ। ਖੈਰ, ਅਨੁਰਾਗ ਨੂੰ ਉਸ ਦੇ ਘਰ ਵਾਲਿਆਂ ਨਾਲ ਮਿਲਵਾਉਣ ਤੋਂ ਬਾਅਦ ਉਸ ਨੂੰ ਵਾਪਸ ਕੋਠੜੀ ਵਿੱਚ ਬੰਦ ਕਰ ਦਿੱਤਾ ਗਿਆ। ਹੁਣ ਉਸ ਕੋਲ ਸਿਰਫ਼ 48 ਘੰਟੇ ਬਚੇ ਸਨ। ਮੈਂ ਸਹਾਨੁਭੂਤੀ ਨਾਲ ਉਸ ਤੋਂ ਪੁੱਛਿਆ। ਪਹਿਲੀ ਵਾਰ ਮੈਂ ਉਸ ਨਾਲ ਗੱਲ ਕੀਤੀ ਸੀ।
ਅਨੁਰਾਗ, ਤੇਰੇ ਮਰਨ ਤੋਂ ਪਹਿਲਾਂ ਦੀ ਅੰਤਿਮ ਇੱਛਾ ਤਾਂ ਪੂਰੀ ਹੋ ਹੀ ਗਈ ਹੋਵੇਗੀ। ਕਿਹੜੀ ਅੰਤਿਮ ਇੱਛਾ? ਉਸ ਨੇ ਤਿੱਖੇ ਲਹਿਜੇ ਵਿੱਚ ਸਵਾਲ ਕੀਤਾ। ਇਹੀ ਕਿ ਤੂੰ ਆਪਣੇ ਘਰ ਵਾਲਿਆਂ ਨਾਲ ਮਿਲ ਲਿਆ ਹੈ। ਹੁਣ ਤਾਂ ਤੇਰੇ ਦਿਲ ਵਿੱਚ ਕੋਈ ਇੱਛਾ ਬਾਕੀ ਨਹੀਂ ਰਹੀ ਹੋਵੇਗੀ। ਅਜਿਹਾ ਤਾਂ ਨਹੀਂ ਹੈ। ਮੇਰੀ ਇੱਕ ਅੰਤਿਮ ਇੱਛਾ ਜ਼ਰੂਰ ਹੈ ਅਤੇ ਮੈਂ ਇਸ ਨੂੰ ਪੂਰਾ ਕਰਨਾ ਚਾਹੁੰਦਾ ਹਾਂ। ਅਨੁਰਾਗ ਨੇ ਬੜੇ ਹੀ ਆਤਮ ਵਿਸ਼ਵਾਸ ਨਾਲ ਜਵਾਬ ਦਿੱਤਾ ਸੀ। ਕੀ ਇੱਛਾ ਹੈ ਤੇਰੀ? ਮੇਰੇ ਨਾਲ ਵਾਅਦਾ ਕਰੋ ਕਿ ਤੁਸੀਂ ਲੋਕ ਮੇਰੀ ਇੱਛਾ ਪੂਰੀ ਕਰੋਗੇ। ਹਾਂ ਹਾਂ, ਪੂਰੀ ਕਰਾਂਗੇ, ਜ਼ਰੂਰ ਕਰਾਂਗੇ। ਇਹ ਤੇਰਾ ਅਧਿਕਾਰ ਹੈ। ਮੈਂ ਉਸ ਦੀ ਘੱਟ ਉਮਰ ਤੇ ਦਇਆ ਖਾ ਕੇ ਬੋਲੀ। ਤਾਂ ਫਿਰ ਠੀਕ ਹੈ, ਮੈਨੂੰ ਕਿਸੇ ਵੱਡੇ ਅਧਿਕਾਰੀ ਦੇ ਸਾਹਮਣੇ ਪੇਸ਼ ਕਰੋ। ਮੈਂ ਆਪਣੀ ਇੱਛਾ ਦਾ ਇਜ਼ਹਾਰ ਇੰਜ ਨਹੀਂ ਕਰਾਂਗਾ। ਬਹੁਤ ਖਾਸ ਇੱਛਾ ਹੈ ਮੇਰੀ ਅਤੇ ਮੈਂ ਜਾਣਦਾ ਹਾਂ ਕਿ ਤੁਸੀਂ ਇਸ ਨੂੰ ਕਿਸੇ ਤੱਕ ਨਹੀਂ ਪਹੁੰਚਾਓਗੇ। ਉਸ ਦੀਆਂ ਗੱਲਾਂ ਤੋਂ ਮੈਨੂੰ ਗੁੱਸਾ ਤਾਂ ਆਇਆ, ਪਰ ਕਿਉਂਕਿ ਉਹ ਫਾਂਸੀ ਦੀ ਸਜ਼ਾ ਪਾਉਣ ਵਾਲਾ ਕੈਦੀ ਸੀ, ਮੈਂ ਸੋਚਿਆ ਜਾਣ ਦੇ, ਵਿਚਾਰਾ ਬਸ 2 ਦਿਨ ਦਾ ਹੀ ਤਾਂ ਮਹਿਮਾਨ ਹੈ, ਮੈਨੂੰ ਇਸ ਨਾਲ ਦੁਸ਼ਮਣੀ ਕਰਕੇ ਕੀ ਮਿਲੇਗਾ। ਮੈਂ ਐਸਪੀ ਸਾਹਿਬ ਦੇ ਸਾਹਮਣੇ ਅਨੁਰਾਗ ਨੂੰ ਪੇਸ਼ ਕਰ ਦਿੱਤਾ। ਬੋਲੋ ਬੱਚੇ, ਤੁਹਾਡੀ ਕੀ ਇੱਛਾ ਹੈ? ਅੰਤਿਮ ਇੱਛਾ ਦੱਸ ਦਿਓ ਆਪਣੀ। ਮੇਰੇ ਲਈ ਇਹ ਹੈਰਾਨੀ ਦੀ ਗੱਲ ਸੀ ਕਿ ਐਸਪੀ ਸਾਹਿਬ ਇੰਨੀ ਨਰਮੀ ਨਾਲ ਫਾਂਸੀ ਦੀ ਸਜ਼ਾ ਪਾਉਣ ਵਾਲੇ ਕੈਦੀ ਨਾਲ ਕਿਵੇਂ ਪੇਸ਼ ਆ ਸਕਦੇ ਸਨ। ਪਰ ਸ਼ਾਇਦ ਉਹ ਵੀ ਉਸ ਦੀ ਸੱਚਾਈ ਤੋਂ ਵਾਕਿਫ ਹੋਣਗੇ। ਅਕਸਰ ਇੱਥੇ ਜ਼ਿਆਦਾਤਰ ਕੈਦੀ ਅਜਿਹੇ ਹੀ ਸਨ, ਜਿਨ੍ਹਾਂ ਦਾ ਅਪਰਾਧ ਛੋਟਾ ਅਤੇ ਸਜ਼ਾ ਵੱਡੀ ਸੀ, ਜਦਕਿ ਵੱਡੇ-ਵੱਡੇ ਅਪਰਾਧ ਕਰਨ ਵਾਲੇ ਆਜ਼ਾਦ ਘੁੰਮ ਰਹੇ ਸਨ। ਜਦੋਂ ਉਸ ਤੋਂ ਉਸ ਦੀ ਅੰਤਿਮ ਇੱਛਾ ਪੁੱਛੀ ਗਈ ਤਾਂ ਉਸਨੇ ਕਿਹਾ, ਐਸਪੀ ਸਾਹਿਬ, ਮੈਂ ਅੰਤਿਮ ਵਾਰ ਜੀਵਨ ਵਿੱਚ ਪਹਿਲੀ ਅਤੇ ਅੰਤਿਮ ਵਾਰ ਵਿਆਹ ਕਰਨਾ ਚਾਹੁੰਦਾ ਹਾਂ ਅਤੇ ਇੱਕ ਦਿਨ ਆਪਣੀ ਪਤਨੀ ਨਾਲ ਬਿਤਾਉਣਾ ਚਾਹੁੰਦਾ ਹਾਂ। ਉਸ ਦੀ ਇੱਛਾ ਸੁਣ ਕੇ ਸਾਡੇ ਤਾਂ ਜਿਵੇਂ ਮੂੰਹ ਨੂੰ ਤਾਲੇ ਲੱਗ ਗਏ। ਐਸਪੀ ਸਾਹਿਬ ਨੇ ਬੁੱਧੀਮਾਨੀ ਨਾਲ ਕੰਮ ਲਿਆ। ਵੇਖੋ ਬੱਚੇ, ਤੇਰਾ ਵਿਆਹ ਤਾਂ ਅਸੀਂ ਕਰਵਾ ਦੇਵਾਂਗੇ, ਪਰ ਤੇਰੇ ਨਾਲ ਵਿਆਹ ਕਰਨ ਲਈ ਤਿਆਰ ਕੌਣ ਹੋਵੇਗਾ? ਬਹੁਤ ਘੱਟ ਸਮਾਂ ਹੈ, ਤੇਰੇ ਘਰ ਵਾਲੇ ਅਮੀਰ ਤਾਂ ਨਹੀਂ ਹਨ, ਤੂੰ ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ। ਕਿਉਂ ਇੱਕ ਮੌਕਾ ਵਿਅਰਥ ਕਰ ਰਿਹਾ ਹੈ? ਕੋਈ ਹੋਰ ਚੀਜ਼ ਦੱਸ ਦੇ। ਖਾਣਾ ਪੀਣਾ, ਕਿਸੇ ਨਾਲ ਮਿਲਣਾ ਜੁਲਣਾ, ਅਸੀਂ ਤੇਰੇ ਲਈ ਸਭ ਕੁਝ ਕਰਨ ਲਈ ਤਿਆਰ ਹਾਂ, ਕਿਉਂਕਿ ਤੇਰੀ ਹਾਲਤ ਵੇਖ ਕੇ ਸਾਨੂੰ ਦੁੱਖ ਹੋ ਰਿਹਾ ਹੈ। ਪਰ ਕਾਨੂੰਨ ਸਖਤ ਹੈ ਅਤੇ ਕਾਨੂੰਨ ਅਜਿਹਾ ਹੀ ਹੈ, ਸਭ ਲਈ ਬਰਾਬਰ, ਚਾਹੇ ਕੋਈ ਓਨਾ ਉਮਰ ਦਾ ਮਾਸੂਮ ਹੋਵੇ ਜਾਂ ਜ਼ਿਆਦਾ ਉਮਰ ਦਾ ਅਪਰਾਧੀ, ਚਾਹੇ ਕੋਈ ਘੱਟ ਉਮਰ ਦਾ ਮਾਸੂਮ ਹੋਵੇ ਜਾਂ ਜ਼ਿਆਦਾ ਉਮਰ ਦਾ ਅਪਰਾਧੀ, ਸਭ ਲਈ ਇੱਕੋ ਸਜ਼ਾ ਹੈ। ਮੈਂ ਨਹੀਂ ਜਾਣਦਾ ਕਿ ਤੈਨੂੰ ਸਜ਼ਾ ਕਿਉਂ ਮਿਲੀ, ਤੇਰਾ ਮਾਮਲਾ ਸਭ ਤੋਂ ਜ਼ਿਆਦਾ ਉਲਝਿਆ ਹੋਇਆ ਹੈ, ਪਰ ਇਹ ਸੱਚ ਹੈ ਕਿ ਹੁਣ ਤੂੰ ਫਾਂਸੀ ਦੀ ਸਜ਼ਾ ਪਾਉਣ ਵਾਲਾ ਕੈਦੀ ਹੈ। ਤੈਨੂੰ ਕਿਸੇ ਵਜ੍ਹਾ ਨਾਲ ਇਹ ਸਜ਼ਾ ਮਿਲੀ ਹੈ। ਹੁਣ ਤੂੰ ਕੋਈ ਸਮਝਦਾਰੀ ਵਾਲੀ ਇੱਛਾ ਦਾ ਇਜ਼ਹਾਰ ਕਰ ਤਾਂ ਅਸੀਂ ਪੂਰੀ ਵੀ ਕਰ ਦੇਵਾਂਗੇ, ਪਰ ਮੈਂ ਯਕੀਨ ਨਾਲ ਕਹਿ ਸਕਦਾ ਹਾਂ ਕਿ ਤੇਰੇ ਨਾਲ ਕੋਈ ਵਿਆਹ ਲਈ ਰਾਜ਼ੀ ਨਹੀਂ ਹੋਵੇਗਾ ਅਤੇ ਫਿਰ ਅਸੀਂ ਤੇਰਾ ਵਿਆਹ ਕਿਵੇਂ ਕਰਵਾਈਏ? ਅਨੁਰਾਗ ਨੇ ਬੜੇ ਸੰਤੋਸ਼ ਨਾਲ ਕਿਹਾ, ਐਸਪੀ ਸਾਹਿਬ, ਮੈਂ ਕਦੋਂ ਕਹਿ ਰਿਹਾ ਹਾਂ ਕਿ ਤੁਸੀਂ ਮੇਰਾ ਵਿਆਹ ਕਰਵਾਓ? ਮੈਂ ਤੁਹਾਨੂੰ ਇੱਕ ਅਜਿਹਾ ਤਰੀਕਾ ਦੱਸਦਾ ਹਾਂ ਕਿ ਮੇਰਾ ਵਿਆਹ ਆਪਣੇ ਆਪ ਹੋ ਜਾਵੇਗਾ। ਹੁਣ ਇਹ ਗੱਲ ਤਾਂ ਬੜੀ ਅਜੀਬ ਸੀ, ਪਰ ਅਨੁਰਾਗ ਨੇ ਸਾਡੇ ਤੋਂ ਵਾਅਦਾ ਲਿਆ ਕਿ ਜੇ ਕੋਈ ਔਰਤ ਇਸ ਤੋਂ ਬਾਅਦ ਵੀ ਮੇਰੇ ਨਾਲ ਵਿਆਹ ਕਰਨ ਲਈ ਤਿਆਰ ਹੋਈ ਤਾਂ ਤੁਸੀਂ ਰੋਕੋਗੇ ਨਹੀਂ।
ਅਤੇ ਸਵੇਰ ਹੋਣ ਤੱਕ ਉਹ ਮੇਰੇ ਕੋਲ ਹੀ ਰਹੇਗੀ। ਅਨੁਰਾਗ ਦੀ ਬੁੱਧੀਮਾਨੀ ਨੇ ਸਾਨੂੰ ਵੀ ਪਰੇਸ਼ਾਨ ਕਰ ਦਿੱਤਾ ਸੀ। ਉਸ ਦੀਆਂ ਤੇਜ਼ ਤਰਾਰ ਜਵਾਬੀ ਗੱਲਾਂ ਅਜਿਹੀਆਂ ਸਨ ਕਿ ਅਸੀਂ ਲੋਕ ਹੈਰਾਨ ਹੋ ਗਏ ਸੀ। ਅਸੀਂ ਕਿਹਾ, ਠੀਕ ਹੈ, ਅਸੀਂ ਘੋਸ਼ਣਾ ਤਾਂ ਕਰਵਾ ਦੇਵਾਂਗੇ, ਪਰ ਸਾਨੂੰ ਇੰਨਾ ਵਿਸ਼ਵਾਸ ਹੈ ਕਿ ਤੇਰੇ ਨਾਲ ਵਿਆਹ ਕਰਨ ਲਈ ਕੋਈ ਨਹੀਂ ਆਵੇਗਾ। ਕੋਈ ਔਰਤ ਆਪਣਾ ਭਵਿੱਖ ਕਿਉਂ ਬਰਬਾਦ ਕਰੇਗੀ? ਇੱਕ ਦਿਨ ਲਈ ਕਿਉਂ ਦੁਲਹਨ ਬਣੇਗੀ? ਆਪਣੇ ਪਰਿਵਾਰ ਨਾਲ ਕਿਉਂ ਝਗੜੇਗੀ? ਖੈਰ, ਅਨੁਰਾਗ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਕਹਿਣ ਲੱਗਾ, ਬਸ ਹੁਣ ਘੋਸ਼ਣਾ ਕਰਵਾ ਦਿਓ, ਮੇਰੀ ਇਹੀ ਇੱਛਾ ਹੈ। ਉਸ ਤੋਂ ਬਾਅਦ ਜੇ ਕੋਈ ਨਾ ਆਇਆ ਤਾਂ ਮੈਂ ਕੋਈ ਹੋਰ ਇੱਛਾ ਨਹੀਂ ਕਰਾਂਗਾ, ਫਿਰ ਮੈਨੂੰ ਭਾਵੇਂ ਮੌਤ ਦੀ ਸਜ਼ਾ ਦੇ ਦਿੱਤੀ ਜਾਵੇ। ਅਸੀਂ ਅਨੁਰਾਗ ਦੀ ਇੱਛਾ ਅਨੁਸਾਰ ਆਸ-ਪਾਸ ਦੇ ਸਾਰੇ ਇਲਾਕਿਆਂ ਵਿੱਚ ਘੋਸ਼ਣਾ ਕਰਵਾ ਦਿੱਤੀ। ਨਾਲ ਹੀ ਇਹ ਵੀ ਦੱਸਿਆ ਕਿ ਉਹ ਮੌਤ ਦੀ ਸਜ਼ਾ ਦਾ ਕੈਦੀ ਹੈ। 2 ਦਿਨ ਬਾਅਦ ਉਸ ਨੂੰ ਉਸ ਦੇ ਅਪਰਾਧ ਦੀ ਸਜ਼ਾ ਵਿੱਚ ਫਾਂਸੀ ਦੇ ਦਿੱਤੀ ਜਾਵੇਗੀ ਅਤੇ ਉਹ ਇਸ ਦੁਨੀਆ ਤੋਂ ਚਲਾ ਜਾਵੇਗਾ। ਜੇ ਕੋਈ ਔਰਤ ਫਿਰ ਵੀ ਉਸ ਨਾਲ ਵਿਆਹ ਕਰਨਾ ਚਾਹੁੰਦੀ ਹੈ ਤਾਂ ਉਹ ਥਾਣੇ ਵਿੱਚ ਆ ਜਾਵੇ, ਉੱਥੋਂ ਉਸ ਨੂੰ ਜੇਲ੍ਹ ਪਹੁੰਚਾ ਦਿੱਤਾ ਜਾਵੇਗਾ। ਸਾਨੂੰ ਤਾਂ ਇਹ ਮਜ਼ਾਕ ਹੀ ਲੱਗਿਆ ਸੀ। ਅਸੀਂ ਤਾਂ ਉਸ ਦੀ ਇੱਛਾ ਪੂਰੀ ਕਰ ਦਿੱਤੀ ਸੀ। ਪਰ ਠੀਕ ਇੱਕ ਘੰਟੇ ਬਾਅਦ ਸਿਪਾਹੀ ਅਨਿਲ ਨੇ ਦੱਸਿਆ ਕਿ ਜੇਲ੍ਹ ਵਿੱਚ ਇੱਕ ਔਰਤ ਆਈ ਹੈ ਜੋ ਕਿ ਦੁਲਹਨ ਦੀ ਵੇਸ਼ਭੂਸ਼ਾ ਵਿੱਚ ਹੈ ਅਤੇ ਉਸ ਦੇ ਨਾਲ ਪੁਰੋਹਿਤ ਵੀ ਹੈ। ਮੈਨੂੰ ਇਹ ਗੱਲ ਬਹੁਤ ਹੈਰਾਨ ਕਰਨ ਵਾਲੀ ਲੱਗੀ। ਮੈਨੂੰ ਲੱਗਿਆ ਕਿ ਸ਼ਾਇਦ ਵੈਸੇ ਹੀ ਕਹਿ ਰਹੇ ਹੋਣਗੇ, ਪਰ ਜਦੋਂ ਮੈਂ ਅਤੇ ਐਸਪੀ ਸਾਹਿਬ ਬਾਹਰ ਗਏ ਤਾਂ ਇਹ ਵੇਖ ਕੇ ਹੈਰਾਨ ਰਹਿ ਗਏ ਕਿ ਸਾਹਮਣੇ ਇੱਕ ਜਵਾਨ ਕੁੜੀ ਖੜ੍ਹੀ ਸੀ, ਜਿਸ ਦੀ ਉਮਰ ਮੁਸ਼ਕਲ ਨਾਲ 17 ਤੋਂ 18 ਸਾਲ ਹੋਵੇਗੀ। ਉਹ ਪੂਰੀ ਤਰ੍ਹਾਂ ਤਿਆਰ ਸੀ ਅਤੇ ਉਸ ਦੇ ਨਾਲ ਪੰਡਤ ਜਾਣੀ ਪੁਰੋਹਿਤ ਵੀ ਸੀ। ਪੁਰੋਹਿਤ ਨੂੰ ਵੇਖ ਕੇ ਅਜਿਹਾ ਲੱਗ ਰਿਹਾ ਸੀ ਕਿ ਉਹਨਾਂ ਨੇ ਇਸ ਕੁੜੀ ਦਾ ਵਿਆਹ ਕਰਵਾਉਣ ਦੀ ਸਹਿਮਤੀ ਦੇ ਦਿੱਤੀ ਹੈ। ਉਹਨਾਂ ਕੋਲ ਵਿਆਹ ਦਾ ਪੰਜੀਕਰਨ ਪੱਤਰ ਵੀ ਸੀ, ਜਦਕਿ ਕੁੜੀ ਬਹੁਤ ਚੰਗੀ ਤਰ੍ਹਾਂ ਤਿਆਰ ਸੀ। ਕੁੜੀ ਦਾ ਸ਼ਿੰਗਾਰ ਅਤੇ ਉਸ ਦੀ ਤਿਆਰੀ ਵੇਖ ਕੇ ਲੱਗ ਰਿਹਾ ਸੀ ਕਿ ਇਹ ਸਭ ਤਾਂ ਇਸ ਨੇ ਪਹਿਲਾਂ ਤੋਂ ਹੀ ਤੈਅ ਕਰ ਰੱਖਿਆ ਸੀ। ਹੁਣ ਮੈਨੂੰ ਅਨੁਰਾਗ ਤੇ ਸ਼ੱਕ ਹੋਣ ਲੱਗਾ ਸੀ ਕਿ ਉਸ ਨੇ ਅਜਿਹੀ ਇੱਛਾ ਕਿਉਂ ਜਤਾਈ। ਇੱਕ ਦਿਨ ਲਈ ਉਸ ਨੂੰ ਆਪਣੀ ਦੁਲਹਨ ਨਾਲ ਮਿਲ ਕੇ ਕੀ ਮਿਲੇਗਾ? ਇਹ ਔਰਤ ਕੌਣ ਹੈ? ਮੈਂ ਪੁਰੋਹਿਤ ਤੋਂ ਪੁੱਛਿਆ। ਜੀ, ਮੈਨੂੰ ਨਹੀਂ ਪਤਾ, ਇਹ ਮੇਰੇ ਕੋਲ ਆਈ ਸੀ, ਇਸੇ ਤਰ੍ਹਾਂ ਦੁਲਹਨ ਦੇ ਕੱਪੜੇ ਪਹਿਨੇ ਹੋਏ। ਬੋਲੀ ਕਿ ਮੈਨੂੰ ਜੇਲ੍ਹ ਲੈ ਜਾਓ, ਮੈਂ ਅਨੁਰਾਗ ਨਾਲ ਵਿਆਹ ਕਰਨਾ ਹੈ। ਮੈਂ ਨਹੀਂ ਜਾਣਦਾ ਸੀ ਇਸ ਦੇ ਮਨ ਵਿੱਚ ਕੀ ਹੈ। ਮੈਂ ਤਾਂ ਇਸ ਨੂੰ ਸਮਝਾਇਆ ਕਿ ਅਜਿਹਾ ਨਾ ਕਰ, ਪਰ ਇਹ ਸਮਝਣ ਨੂੰ ਤਿਆਰ ਹੀ ਨਹੀਂ ਸੀ। ਉਹ ਕਹਿੰਦੀ ਸੀ, ਮੈਂ ਅਨੁਰਾਗ ਨਾਲ ਹੀ ਵਿਆਹ ਕਰਨਾ ਹੈ। ਮੈਂ ਇਸ ਨੂੰ ਦੱਸ ਚੁੱਕੀ ਹਾਂ ਕਿ ਉਹ ਮੌਤ ਦੀ ਸਜ਼ਾ ਦਾ ਕੈਦੀ ਹੈ, 2 ਦਿਨ ਬਾਅਦ ਉਸ ਦੀ ਮੌਤ ਨਿਸ਼ਚਿਤ ਹੈ, ਪਰ ਇਹ ਮੰਨਦੀ ਹੀ ਨਹੀਂ। ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਭਾਵੇਂ ਮੈਂ ਇੱਕ ਹੀ ਦਿਨ ਅਨੁਰਾਗ ਨਾਲ ਰਹਾਂ, ਪਰ ਮੇਰੀ ਇੱਛਾ ਪੂਰੀ ਹੋ ਜਾਵੇਗੀ, ਕਿਉਂਕਿ ਮੈਂ ਅਨੁਰਾਗ ਨੂੰ ਸੱਚਾ ਪਿਆਰ ਕਰਦੀ ਹਾਂ। ਸਾਨੂੰ ਨਹੀਂ ਸੀ ਪਤਾ ਕਿ ਅਨੁਰਾਗ ਨੂੰ ਕੋਈ ਕੁੜੀ ਇੰਨਾ ਚਾਹੁੰਦੀ ਹੈ ਕਿ ਉਸ ਲਈ ਸਭ ਕੁਝ ਛੱਡਣ ਨੂੰ ਤਿਆਰ ਹੈ। ਗੱਲ ਬੜੀ ਅਜੀਬ ਸੀ, ਪਰ ਖੈਰ, ਸਾਡਾ ਕੰਮ ਤਾਂ ਉਸ ਦੀ ਇੱਛਾ ਪੂਰੀ ਕਰਨਾ ਸੀ। ਅਸੀਂ ਕਿਸੇ ਗੱਲ ਤੇ ਕੋਈ ਇਤਰਾਜ਼ ਨਹੀਂ ਸੀ ਜਤਾਇਆ। ਪੁਰੋਹਿਤ ਨੂੰ ਬੁਲਾਇਆ ਗਿਆ ਅਨੁਰਾਗ ਨੂੰ ਉਸ ਦੀ ਕੋਠੜੀ ਤੋਂ ਬੁਲਾ ਕੇ ਬਾਹਰ ਦਫ਼ਤਰ ਵਿੱਚ ਬਿਠਾ ਦਿੱਤਾ ਗਿਆ। ਪੁਰੋਹਿਤ ਨੇ ਵਿਆਹ ਸੰਪੰਨ ਕਰਵਾਇਆ। ਦੋ ਚਾਰ ਗਵਾਹਾਂ ਦੀ ਮੌਜੂਦਗੀ ਵਿੱਚ ਸਵੀਕ੍ਰਿਤੀ ਦਿੱਤੀ ਗਈ। ਅਨੁਰਾਗ ਨੇ ਕਿਹਾ, ਹੁਣ ਇੱਛਾ ਅਨੁਸਾਰ, ਵਾਅਦੇ ਅਨੁਸਾਰ ਤੁਸੀਂ ਮੇਰੀ ਦੁਲਹਨ ਨੂੰ ਮੇਰੀ ਕੋਠੜੀ ਵਿੱਚ ਭੇਜੋਗੇ। ਮੈਂ ਇਸ ਨਾਲ ਗੱਲਾਂ ਕਰਾਂਗਾ। ਪੂਰਾ ਦਿਨ ਬਸ ਅਸੀਂ ਆਪਣੀਆਂ ਪੁਰਾਣੀਆਂ ਯਾਦਾਂ ਤਾਜ਼ਾ ਕਰਾਂਗੇ। ਫਿਰ ਇਹ ਚਲੀ ਜਾਵੇਗੀ। ਉਸ ਤੋਂ ਬਾਅਦ ਤੁਸੀਂ ਮੈਨੂੰ ਮੌਤ ਦੀ ਸਜ਼ਾ ਦੇ ਸਕਦੇ ਹੋ। ਮੈਨੂੰ ਕੋਈ ਦੁੱਖ ਨਹੀਂ। ਮੇਰਾ ਪਿਆਰ ਪੂਰਾ ਹੋ ਜਾਵੇਗਾ। ਅਨੁਰਾਗ ਦੀਆਂ ਗੱਲਾਂ ਸੁਣ ਕੇ ਮੇਰੀਆਂ ਅੱਖਾਂ ਵਿੱਚ ਵੀ ਅੱਥਰੂ ਆ ਗਏ ਸਨ। ਸੱਚਾ ਪਿਆਰ ਸੱਚਮੁੱਚ ਅਜਿਹਾ ਹੀ ਹੁੰਦਾ ਹੈ, ਮੈਂ ਇਹੀ ਦਿਲ ਵਿੱਚ ਸੋਚਿਆ ਸੀ। ਪਰ ਮੈਂ ਨਹੀਂ ਜਾਣਦੀ ਸੀ ਕਿ ਇਸ ਦੇ ਪਿੱਛੇ ਕਿੰਨੀ ਵੱਡੀ ਕਹਾਣੀ ਹੋਵੇਗੀ ਜੋ ਸਾਡੇ ਸਭ ਦੇ ਹੋਸ਼ ਉਡਾ ਦੇਵੇਗੀ। ਐਸਪੀ ਸਾਹਿਬ ਨੇ ਮੁਸਕਰਾਉਂਦੇ ਹੋਏ ਮੈਨੂੰ ਇਸ਼ਾਰਾ ਕੀਤਾ ਕਿ ਤੂੰ ਇਸ ਕੁੜੀ ਨੂੰ ਅਨੁਰਾਗ ਦੇ ਕੋਲ ਕੋਠੜੀ ਵਿੱਚ ਬੰਦ ਕਰ ਦੇ। ਉੱਥੇ ਤਾਂ ਕੁਰਸੀ ਵੀ ਨਹੀਂ, ਬਿਸਤਰ ਵੀ ਨਹੀਂ। ਮੈਂ ਵੀ ਇਹੀ ਸੋਚਿਆ ਸੀ। ਮੈਂ ਉਸ ਕੁੜੀ ਨੂੰ ਕੋਠੜੀ ਵਿੱਚ ਲੈ ਗਈ। ਉੱਥੇ ਤਾਂ ਮੁਸ਼ਕਲ ਨਾਲ ਦੋ ਲੋਕ ਦੇ ਖੜ੍ਹਨ ਦੀ ਜਗ੍ਹਾ ਸੀ। ਮੈਂ ਉਹਨਾਂ ਦੋਹਾਂ ਨੂੰ ਕੋਠੜੀ ਵਿੱਚ ਬੰਦ ਕਰ ਦਿੱਤਾ ਅਤੇ ਫਿਰ ਬਾਹਰ ਆ ਗਈ। ਮੈਨੂੰ ਲੱਗਿਆ ਸੀ ਕਿ ਥੋੜ੍ਹੀ ਦੇਰ ਬਾਅਦ ਉਹ ਕੁੜੀ ਪਰੇਸ਼ਾਨ ਹੋ ਜਾਵੇਗੀ, ਪਰ ਮੈਨੂੰ ਹੌਲੀ-ਹੌਲੀ ਆਵਾਜ਼ਾਂ ਆਉਣ ਲੱਗੀਆਂ। ਅਜਿਹਾ ਲੱਗ ਰਿਹਾ ਸੀ ਜਿਵੇਂ ਕੋਈ ਕੁਝ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਮੈਨੂੰ ਸ਼ੱਕ ਹੋਇਆ ਕਿ ਸ਼ਾਇਦ ਕੋਠੜੀ ਦਾ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਹੋ ਰਹੀ ਹੈ। ਮੈਂ ਨਿਸ਼ਚਿੰਤ ਸੀ। ਮੈਂ ਜਾਣਦੀ ਸੀ ਕਿ ਕੋਠੜੀ ਦਾ ਦਰਵਾਜ਼ਾ ਖੋਲ੍ਹਣਾ ਇੰਨਾ ਆਸਾਨ ਗੱਲ ਨਹੀਂ। ਮੇਰੀ ਕੋਸ਼ਿਸ਼ ਸੀ ਕਿ ਅਨੁਰਾਗ ਆਪਣੀਆਂ ਆਖਰੀ ਗੱਲਾਂ ਆਪਣੀ ਪ੍ਰੇਮਿਕਾ ਨਾਲ ਕਰ ਲਵੇ। ਮੈਨੂੰ ਉਹਨਾਂ ਦੋਹਾਂ ਵਿੱਚ ਫਿਲਹਾਲ ਕੋਈ ਦਿਲਚਸਪੀ ਨਹੀਂ ਸੀ ਕਿ ਉਹ ਕੀ ਗੱਲਾਂ ਕਰ ਰਹੇ ਸਨ। ਨਾ ਹੀ ਮੈਂ ਸੁਣਿਆ, ਨਾ ਹੀ ਉਹਨਾਂ 'ਤੇ ਧਿਆਨ ਦਿੱਤਾ। ਮੈਨੂੰ ਨਿਸ਼ਚਿੰਤ ਕਰਨ ਲਈ ਬਸ ਇੱਕ ਹੀ ਗੱਲ ਕਾਫ਼ੀ ਸੀ ਕਿ ਕੋਠੜੀ 'ਤੇ ਇੱਕ ਮਜ਼ਬੂਤ ਤਾਲਾ ਲੱਗਿਆ ਹੋਇਆ ਸੀ ਅਤੇ ਉਸ ਤਾਲੇ ਨੂੰ ਕੋਈ ਵੀ ਚਾਹ ਕੇ ਵੀ ਨਹੀਂ ਖੋਲ੍ਹ ਸਕਦਾ ਸੀ। ਕਾਫ਼ੀ ਦੇਰ ਗੁਜ਼ਰ ਗਈ ਸੀ। ਮੈਨੂੰ ਨੀਂਦ ਆਉਣ ਲੱਗੀ। ਮੈਨੂੰ ਕੋਠੜੀ ਵਿੱਚੋਂ ਥੋੜ੍ਹੀ ਜਿਹੀ ਚੀਕਣ ਦੀ ਆਵਾਜ਼ ਸੁਣਾਈ ਦਿੱਤੀ। ਮੈਂ ਤੁਰੰਤ ਉੱਥੇ ਪਹੁੰਚੀ ਤਾਂ ਉਹ ਕੁੜੀ ਜੋ ਅਨੁਰਾਗ ਨਾਲ ਵਿਆਹ ਕਰਕੇ ਇੱਥੇ ਆਈ ਸੀ ਅਤੇ ਕੋਠੜੀ ਵਿੱਚ ਬੈਠੀ ਸੀ, ਨੇ ਕਿਹਾ, ਮੈਨੂੰ ਇੱਥੋਂ ਕੱਢ ਦਿਓ। ਹੁਣ ਮੈਂ ਅਨੁਰਾਗ ਨਾਲ ਇੱਕ ਮਿੰਟ ਵੀ ਨਹੀਂ ਰਹਿ ਸਕਦੀ। ਮੈਨੂੰ ਲੱਗਿਆ ਕਿ ਸ਼ਾਇਦ ਅਨੁਰਾਗ ਨੇ ਇਸ ਕੁੜੀ ਨਾਲ ਕੋਈ ਬੁਰਾ ਵਿਵਹਾਰ ਕੀਤਾ ਹੋਵੇਗਾ। ਉਸ ਨੇ ਕਿਹਾ, ਮੇਰੇ ਪਰਿਵਾਰ ਵਾਲੇ ਮੇਰਾ ਇੰਤਜ਼ਾਰ ਕਰ ਰਹੇ ਹੋਣਗੇ, ਮੈਂ ਘਰ ਜਾਣਾ ਹੈ। ਮੈਂ ਜਲਦੀ-ਜਲਦੀ ਕੋਠੜੀ ਦਾ ਦਰਵਾਜ਼ਾ ਖੋਲ੍ਹਿਆ, ਉਸ ਕੁੜੀ ਨੂੰ ਬਾਹਰ ਕੱਢਿਆ ਅਤੇ ਵਾਪਸ ਤਾਲਾ ਲਗਾ ਕੇ ਅਨੁਰਾਗ ਨੂੰ ਫਿਰ ਤੋਂ ਬੰਦ ਕਰ ਦਿੱਤਾ। ਫਿਰ ਮੈਂ ਆਪਣੇ ਕਮਰੇ ਵਿੱਚ ਆ ਗਈ। ਮੈਨੂੰ ਇਸ ਗੱਲ ਦਾ ਜ਼ਰਾ ਵੀ ਅੰਦਾਜ਼ਾ ਨਹੀਂ ਸੀ ਕਿ ਜਦੋਂ ਮੈਂ ਸਵੇਰੇ ਉੱਠਾਂਗੀ ਤਾਂ ਇੱਕ ਤੂਫਾਨ ਮੇਰਾ ਇੰਤਜ਼ਾਰ ਕਰ ਰਿਹਾ ਹੋਵੇਗਾ। ਐਸਪੀ ਸਾਹਿਬ ਨੇ ਮੈਨੂੰ ਕਿਹਾ, ਉਹ ਮੌਤ ਦੀ ਸਜ਼ਾ ਵਾਲਾ ਕੈਦੀ 826 ਕਿੱਥੇ ਹੈ? ਮੈਂ ਕਿਹਾ, ਉਹ ਆਪਣੀ ਕੋਠੜੀ ਵਿੱਚ ਹੀ ਹੋਵੇਗਾ। ਤੁਸੀਂ ਅਜਿਹਾ ਕਿਉਂ ਪੁੱਛ ਰਹੇ ਹੋ? ਐਸਪੀ ਸਾਹਿਬ ਬੋਲੇ, ਮੈਨੂੰ ਤਾਂ ਕਿੱਥੇ ਵੀ ਨਜ਼ਰ ਨਹੀਂ ਆ ਰਿਹਾ। ਮੈਂ ਇੱਕ ਦੂਜੇ ਸਿਪਾਹੀ ਨੂੰ ਭੇਜਿਆ ਸੀ ਕਿ ਉਹ ਅਨੁਰਾਗ ਨੂੰ ਲੈ ਕੇ ਆਵੇ। ਤੂੰ ਜਾ ਕੇ ਕੋਠੜੀ ਨੰਬਰ 826 ਵਿੱਚ ਵੇਖ, ਉਹ ਕਿੱਥੇ ਹੈ। ਕਿਤੇ ਤੁਹਾਡੇ ਤੋਂ ਕੋਈ ਗਲਤੀ ਤਾਂ ਨਹੀਂ ਹੋ ਗਈ? ਮੈਂ ਐਸਪੀ ਸਾਹਿਬ ਨੂੰ ਇਹੀ ਤਾਂ ਕਹਿ ਦਿੱਤਾ ਸੀ, ਪਰ ਮੇਰਾ ਦਿਲ ਤੇਜ਼ੀ ਨਾਲ ਧੜਕ ਰਿਹਾ ਸੀ। ਮੈਨੂੰ ਸਾਹ ਵੀ ਨਹੀਂ ਸੀ ਆ ਰਿਹਾ। ਜੇ ਉਹ ਕੈਦੀ ਇੱਥੋਂ ਗਾਇਬ ਹੋ ਗਿਆ ਜਾਂ ਉਸ ਨੇ ਮੈਨੂੰ ਕੋਈ ਚਲਾਕੀ ਵਿਖਾਈ ਤਾਂ ਮੈਂ ਕੀ ਕਰਾਂਗੀ? ਖੈਰ, ਮੈਂ ਜਲਦੀ-ਜਲਦੀ 826 ਵਾਲੀ ਕੋਠੜੀ ਵਿੱਚ ਗਈ। ਉੱਥੇ ਤਾਂ ਹਨੇਰਾ ਹੀ ਛਾਇਆ ਹੋਇਆ ਸੀ। ਰੋਜ਼ਮਰਾ ਵਾਂਗ ਮੈਂ ਅਨੁਰਾਗ ਨੂੰ ਆਵਾਜ਼ ਦਿੱਤੀ, ਪਰ ਕੋਈ ਜਵਾਬ ਨਹੀਂ ਆਇਆ। ਮੈਂ ਟਾਰਚ ਜਗਾ ਕੇ ਵੇਖਿਆ ਤਾਂ ਇੱਕ ਕਮਜ਼ੋਰ ਜਿਹਾ ਆਦਮੀ ਉੱਥੇ ਪਿਆ ਸੀ। ਅਜਿਹਾ ਲੱਗ ਰਿਹਾ ਸੀ ਜਿਵੇਂ ਉਸ ਦੀ ਮੌਤ ਸੱਚਮੁੱਚ ਹੋ ਚੁੱਕੀ ਹੋਵੇ। ਮੈਂ ਜਲਦੀ ਨਾਲ ਕੋਠੜੀ ਦਾ ਦਰਵਾਜ਼ਾ ਖੋਲ੍ਹਿਆ, ਪਰ ਜਦੋਂ ਮੈਂ ਉਸ ਨੂੰ ਹੱਥ ਲਾਇਆ ਤਾਂ ਮੇਰੀ ਰੂਹ ਕੰਬ ਚੁੱਕੀ ਸੀ। ਐਨੇ ਵਿੱਚ ਐਸਪੀ ਸਾਹਿਬ ਵੀ ਪਹੁੰਚ ਚੁੱਕੇ ਸਨ। ਉਹਨਾਂ ਨੇ ਵੀ ਉਸ ਆਦਮੀ ਵੱਲ ਵੇਖਿਆ ਤਾਂ ਉਹਨਾਂ ਦੇ ਵੀ ਹੋਸ਼ ਉੱਡ ਗਏ। ਐਸਪੀ ਸਾਹਿਬ ਮੈਨੂੰ ਡਾਂਟਣ ਲੱਗੇ, ਤੁਹਾਨੂੰ ਇੰਨੀ ਸਮਝ ਨਹੀਂ, ਤੁਹਾਨੂੰ ਇੱਥੇ ਕੰਮ ਕਰਦੇ ਹੋਏ ਇੰਨਾ ਸਮਾਂ ਹੋ ਗਿਆ, ਪਰ ਅਜੇ ਤੱਕ ਤੁਹਾਨੂੰ ਲੋਕਾਂ ਦੀ ਚਲਾਕੀ ਦਾ ਅੰਦਾਜ਼ਾ ਨਹੀਂ ਹੋਇਆ। ਸ਼ਰਮ ਆਉਣੀ ਚਾਹੀਦੀ ਹੈ। ਪਤਾ ਨਹੀਂ ਤੁਹਾਡਾ ਧਿਆਨ ਕਿੱਥੇ ਰਹਿੰਦਾ ਹੈ। ਹੁਣ ਜੇ ਕਿਸੇ ਲਾਪਰਵਾਹੀ ਦੀ ਵਜ੍ਹਾ ਨਾਲ ਮੇਰੇ ਤੇ ਦਬਾਅ ਪਿਆ ਤਾਂ ਉਸ ਦਾ ਅਸਰ ਸਿਰਫ ਤੁਹਾਡੇ ਤੇ ਹੋਵੇਗਾ। ਐਸਪੀ ਸਾਹਿਬ ਮੈਨੂੰ ਲਗਾਤਾਰ ਸੁਣਾਉਂਦੇ ਜਾ ਰਹੇ ਸਨ ਅਤੇ ਮੇਰਾ ਦਿਲ ਚਾਹ ਰਿਹਾ ਸੀ ਕਿ ਸਾਹਮਣੇ ਬੈਠੀ ਕੁੜੀ ਨੂੰ ਮੈਂ ਝੰਜੋੜ ਦੇਵਾਂ। ਇੰਨਾ ਵੱਡਾ ਧੋਖਾ ਜੋ ਸਾਡੇ ਨਾਲ ਹੋਇਆ, ਉਸ ਨੂੰ ਕਿਸੇ ਵੀ ਹਾਲਤ ਵਿੱਚ ਭੁਲਾਇਆ ਨਹੀਂ ਜਾ ਸਕਦਾ ਸੀ। ਮੈਂ ਤਾਂ ਸੋਚਿਆ ਸੀ ਕਿ ਇਹ ਕੁੜੀ ਜੋ ਦੁਲਹਨ ਬਣ ਕੇ ਅਨੁਰਾਗ ਨੂੰ ਮਿਲਣ ਆਈ ਸੀ, ਪਿਆਰ ਵਿੱਚ ਦੀਵਾਨੀ ਸੀ, ਪਰ ਮੈਂ ਨਹੀਂ ਜਾਣਦੀ ਸੀ ਕਿ ਅਨੁਰਾਗ ਨੇ ਇਸ ਨੂੰ ਸਾਨੂੰ ਬੇਵਕੂਫ ਬਣਾਉਣ ਲਈ ਵਰਤਿਆ ਸੀ। ਉਹ ਖੁਦ ਦੁਲਹਨ ਦੇ ਭੇਸ ਵਿੱਚ ਨਿਕਲ ਕੇ ਜੇਲ੍ਹ ਤੋਂ ਭੱਜ ਗਿਆ ਸੀ ਅਤੇ ਸਾਡੇ ਸਾਹਮਣੇ ਇਸ ਕੁੜੀ ਨੂੰ ਛੱਡ ਗਿਆ ਸੀ। ਹੁਣ ਇਸ ਕੁੜੀ ਨੂੰ ਮੌਤ ਦੀ ਸਜ਼ਾ ਤਾਂ ਅਸੀਂ ਦੇ ਵੀ ਨਹੀਂ ਸਕਦੇ ਸੀ, ਕਿਉਂਕਿ ਮੌਤ ਦੀ ਸਜ਼ਾ ਦਾ ਹੱਕਦਾਰ ਤਾਂ ਉਹੀ ਹੁੰਦਾ ਹੈ ਜਿਸ ਨੂੰ ਅਦਾਲਤ ਨੇ ਦੋਸ਼ੀ ਠਹਿਰਾਇਆ ਹੋਵੇ। ਹੁਣ ਇਸ ਕੁੜੀ ਨੂੰ ਅਸੀਂ ਕੀ ਕਹਿ ਸਕਦੇ ਸੀ, ਜਦਕਿ ਇਹ ਕੁੜੀ ਮਰਦਾਂ ਦੇ ਕੱਪੜਿਆਂ ਵਿੱਚ ਸਾਡੇ ਸਾਹਮਣੇ ਬੈਠੀ ਸੀ। ਤੁਸੀਂ ਲੋਕਾਂ ਨੇ ਅਨੁਰਾਗ ਨਾਲ ਚੰਗਾ ਨਹੀਂ ਕੀਤਾ, ਉਹ ਮੌਤ ਦੀ ਸਜ਼ਾ ਦਾ ਹੱਕਦਾਰ ਨਹੀਂ ਸੀ। ਇਹ ਗੱਲ ਤਾਂ ਸਮਾਂ ਹੀ ਸਾਬਤ ਕਰੇਗਾ। ਉਸ ਕੁੜੀ ਨੇ ਅੱਖਾਂ ਵਿੱਚ ਅੱਖਾਂ ਪਾ ਕੇ ਮੈਨੂੰ ਇਹ ਗੱਲ ਕਹੀ ਤਾਂ ਮੈਨੂੰ ਉਸ 'ਤੇ ਹੋਰ ਵੀ ਗੁੱਸਾ ਆਉਣ ਲੱਗਾ, ਪਰ ਮੈਂ ਕੁਝ ਨਹੀਂ ਕਰ ਸਕਦੀ ਸੀ। ਐਸਪੀ ਸਾਹਿਬ ਨੇ ਹੁਕਮ ਦਿੱਤਾ ਕਿ ਹੁਣ ਅਨੁਰਾਗ ਨੂੰ ਜਲਦੀ ਤੋਂ ਜਲਦੀ ਲੱਭਿਆ ਜਾਵੇ, ਨਹੀਂ ਤਾਂ 2 ਦਿਨ ਬਾਅਦ ਅਸੀਂ ਕੀ ਜਵਾਬ ਦੇਵਾਂਗੇ। ਸਾਨੂੰ ਉਸ ਨੂੰ ਮੌਤ ਦੀ ਸਜ਼ਾ ਦੇਣੀ ਸੀ, ਫਾਂਸੀ ਦੇ ਫੰਦੇ ਤੱਕ ਪਹੁੰਚਾਉਣਾ ਸੀ ਅਤੇ ਉਹ ਸਾਨੂੰ ਚਕਮਾ ਦੇ ਕੇ ਭੱਜ ਗਿਆ। ਇਹ ਬਹੁਤ ਸ਼ਰਮ ਦੀ ਗੱਲ ਹੈ। ਮੈਂ ਤੇਰੀ ਡਿਊਟੀ ਮਰਦਾਂ ਦੇ ਜੇਲ੍ਹ ਵਿੱਚ ਲਗਾਉਣੀ ਨਹੀਂ ਸੀ ਚਾਹੀਦੀ। ਔਰਤ ਔਰਤ ਹੀ ਹੁੰਦੀ ਹੈ, ਉਹ ਮਰਦਾਂ ਨੂੰ ਨਹੀਂ ਸਮਝ ਸਕਦੀ। ਐਸਪੀ ਸਾਹਿਬ ਮੈਨੂੰ ਕਈ ਤਰ੍ਹਾਂ ਦੀਆਂ ਗੱਲਾਂ ਸੁਣਾ ਰਹੇ ਸਨ। ਮੇਰਾ ਦਿਲ ਬੇਚੈਨ ਹੋ ਰਿਹਾ ਸੀ। ਮੈਂ ਸਮਝ ਨਹੀਂ ਪਾ ਰਹੀ ਸੀ ਕਿ ਇੰਨਾ ਵੱਡਾ ਧੋਖਾ ਮੇਰੇ ਨਾਲ ਕਿਵੇਂ ਹੋ ਸਕਦਾ ਹੈ। ਮੈਂ ਇੱਕ ਆਦਮੀ ਤੇ ਭਰੋਸਾ ਕੀਤਾ, ਇਹ ਕੁੜੀ ਤੇ ਦਇਆ ਕੀਤੀ ਅਤੇ ਉਸ ਦਾ ਵਿਆਹ ਕਰਵਾਇਆ ਅਤੇ ਉਸ ਨੇ ਮੇਰੀਆਂ ਅੱਖਾਂ ਵਿੱਚ ਹੀ ਧੂੜ ਝੋਕ ਦਿੱਤੀ। ਹੁਣ ਸਾਡੇ ਕੋਲ ਸਿਰਫ ਇੱਕ ਹੀ ਰਾਹ ਸੀ, ਜਾਂ ਤਾਂ ਅਸੀਂ ਇਸ ਕੁੜੀ ਦੇ ਮਾਤਾ-ਪਿਤਾ ਤੱਕ ਪਹੁੰਚੀਏ ਜਾਂ ਫਿਰ ਅਨੁਰਾਗ ਨੂੰ ਲੱਭੀਏ। ਅਨੁਰਾਗ ਰਾਤ ਦੇ ਹਨੇਰੇ ਵਿੱਚ ਕਿੱਥੇ ਗਿਆ ਸੀ, ਸਾਨੂੰ ਇਸ ਗੱਲ ਦਾ ਜ਼ਰਾ ਵੀ ਅੰਦਾਜ਼ਾ ਨਹੀਂ ਸੀ, ਕਿਉਂਕਿ ਉਹ ਇੱਥੋਂ ਸਵੇਰੇ 4 ਵਜੇ ਨਿਕਲਿਆ ਸੀ। ਪਰ ਮੈਨੂੰ ਉਸ ਕੁੜੀ ਤੇ ਹੈਰਾਨੀ ਹੋ ਰਹੀ ਸੀ। ਹੁਣ ਮੇਰੀ ਦਿਲਚਸਪੀ ਦਾ ਕੇਂਦਰ ਉਹ ਕੁੜੀ ਬਣ ਗਈ ਸੀ। ਆਖਰ ਉਹ ਕੁੜੀ ਅਨੁਰਾਗ ਦੀ ਜਗ੍ਹਾ ਬੈਠਣ ਤੇ ਕਿਵੇਂ ਰਾਜ਼ੀ ਹੋ ਗਈ? ਕਿਵੇਂ ਉਸ ਨੇ ਅਨੁਰਾਗ ਨੂੰ ਆਪਣਾ ਪਤੀ ਵੀ ਮੰਨ ਲਿਆ? ਕਿਵੇਂ ਉਸ ਨੇ ਇਹ ਸੋਚ ਲਿਆ ਕਿ ਅਨੁਰਾਗ ਦੇ ਹਿੱਸੇ ਦੀ ਫਾਂਸੀ ਉਸ ਨੂੰ ਦੇ ਦਿੱਤੀ ਜਾਵੇ? ਇੰਨਾ ਪਿਆਰ ਕਿਸੇ ਅਪਰਾਧੀ ਨਾਲ ਤਾਂ ਨਹੀਂ ਕੀਤਾ ਜਾ ਸਕਦਾ। ਜੇ ਅਨੁਰਾਗ ਇੰਨਾ ਬੁਰਾ ਹੁੰਦਾ ਤਾਂ ਇਹ ਕੁੜੀ ਉਸ ਨੂੰ ਇੰਨਾ ਪਿਆਰ ਕਿਵੇਂ ਕਰਦੀ? ਮੈਂ ਉਸ ਤੋਂ ਉਸ ਦੇ ਮਾਤਾ-ਪਿਤਾ ਬਾਰੇ ਪੁੱਛਿਆ ਤਾਂ ਉਸ ਨੇ ਮੈਨੂੰ ਸਪਸ਼ਟ ਰੂਪ ਨਾਲ ਦੱਸਿਆ ਕਿ ਉਹ ਸਰਵੇਜ ਦੀ ਬੇਟੀ ਹੈ। ਸਰਵੇਜ ਨੇੜੇ ਦੇ ਪਿੰਡ ਵਿੱਚ ਰਹਿੰਦਾ ਸੀ। ਸਰਵੇਜ ਨੂੰ ਬੁਲਾ ਕੇ ਲਿਆਉਣਾ ਸਾਡੇ ਲਈ ਕੋਈ ਮੁਸ਼ਕਲ ਕੰਮ ਨਹੀਂ ਸੀ, ਪਰ ਮੈਂ ਸੋਚਿਆ ਕਿ ਜਦੋਂ ਕੁੜੀ ਮੇਰੇ ਸਾਹਮਣੇ ਹੈ ਤਾਂ ਕਿਉਂ ਨਾ ਮੈਂ ਸਾਰੀ ਗੱਲ ਇਸੇ ਤੋਂ ਪੁੱਛ ਲਵਾਂ। ਪਰ ਉਸ ਨੇ ਇੱਕ ਅਜੀਬ ਗੱਲ ਕਹੀ, ਮੈਂ ਅਨੁਰਾਗ ਭਾਈ ਬਾਰੇ ਇੱਕ-ਇੱਕ ਗੱਲ ਤੁਹਾਨੂੰ ਸੱਚ ਦੱਸਣ ਲਈ ਤਿਆਰ ਹਾਂ। ਮੈਂ ਹੈਰਾਨੀ ਨਾਲ ਉਸ ਨੂੰ ਵੇਖਿਆ। ਉਹ ਆਪਣੇ ਪਤੀ ਨੂੰ ਭਾਈ ਕਹਿ ਰਹੀ ਸੀ। ਕੀ ਕਿਹਾ ਤੂੰ? ਅਨੁਰਾਗ ਭਾਈ? ਕੀ ਤੂੰ ਉਸ ਨੂੰ ਭਾਈ ਮੰਨਦੀ ਹੈ ਜਾਂ ਰਿਸ਼ਤੇ ਵਿੱਚ ਉਹ ਤੇਰਾ ਭਾਈ ਲੱਗਦਾ ਹੈ? ਤੁਸੀਂ ਲੋਕਾਂ ਨੇ ਇਹ ਨਾਟਕ ਕੀਤਾ। ਨਹੀਂ, ਉਹ ਰਿਸ਼ਤੇ ਵਿੱਚ ਮੇਰਾ ਭਾਈ ਨਹੀਂ ਲੱਗਦਾ, ਪਰ ਮੇਰੇ ਭਰਾਵਾਂ ਵਰਗਾ ਹੈ। ਪਿਆਰ ਮੈਂ ਉਹਨਾਂ ਨੂੰ ਜ਼ਰੂਰ ਕਰਦੀ ਹਾਂ, ਪਰ ਮੇਰਾ ਪਿਆਰ ਅਜਿਹਾ ਨਹੀਂ ਸੀ ਕਿ ਮੈਂ ਉਹਨਾਂ ਨੂੰ ਭਾਈ ਮੰਨਾਂ। ਤਾਂ ਫਿਰ ਤੂੰ ਇਹ ਸਭ ਕਿਉਂ ਕੀਤਾ? ਤੂੰ ਉਸ ਨਾਲ ਵਿਆਹ ਕਿਉਂ ਕੀਤਾ? ਕੀ ਵਜ੍ਹਾ ਸੀ? ਕੀ ਤੂੰ ਸਾਨੂੰ ਧੋਖਾ ਦੇਣ ਲਈ, ਅਨੁਰਾਗ ਨੂੰ ਇੱਥੋਂ ਭਜਾਉਣ ਲਈ ਅਜਿਹਾ ਕੀਤਾ? ਯਕੀਨ ਮੰਨੋ, ਅਜਿਹਾ ਬਿਲਕੁਲ ਵੀ ਨਹੀਂ ਹੈ। ਉਹ ਕੱਲ੍ਹ ਸ਼ਾਮ ਤੱਕ ਵਾਪਸ ਆ ਜਾਣਗੇ। ਉਹ ਮੈਨੂੰ ਇਸ ਹਾਲਤ ਵਿੱਚ ਕਿਵੇਂ ਵੇਖ ਸਕਦੇ ਹਨ? ਅਤੇ ਜ਼ਾਹਰ ਹੈ, ਹੁਣ ਤਾਂ ਉਹਨਾਂ ਨੇ ਮੇਰੇ ਨਾਲ ਵਿਆਹ ਕਰ ਲਿਆ ਹੈ। ਮੈਂ ਉਹਨਾਂ ਦੀ ਜ਼ਿੰਮੇਵਾਰੀ ਹਾਂ। ਉਹ ਇਸ ਜ਼ਿੰਮੇਵਾਰੀ ਨੂੰ ਕਦੇ ਵੀ ਛੱਡ ਕੇ ਡਰਪੋਕ ਵਾਂਗ ਨਹੀਂ ਭੱਜਣਗੇ। ਉਹ ਪਿੱਠ ਵਿਖਾਉਣ ਵਾਲਿਆਂ ਵਿੱਚੋਂ ਨਹੀਂ ਹੈ। ਕੁੜੀ ਦੀਆਂ ਗੱਲਾਂ ਸੁਣ ਕੇ ਮੈਂ ਚੌਂਕ ਗਈ ਸੀ। ਫਿਰ ਜੋ ਉਸ ਨੇ ਮੈਨੂੰ ਕਹਾਣੀ ਸੁਣਾਈ, ਉਹ ਤਾਂ ਮੈਨੂੰ ਹੋਰ ਵੀ ਜ਼ਿਆਦਾ ਹੈਰਾਨ ਕਰ ਗਈ। ਮੈਂ ਮਜਬੂਰ ਹੋ ਗਈ ਕਿ ਮੈਂ ਆਪਣਾ ਫੈਸਲਾ ਬਦਲਾਂ ਅਤੇ ਇਸ ਪੂਰੇ ਮਾਮਲੇ ਤੇ ਡੂੰਘਾਈ ਨਾਲ ਸੋਚਾਂ। ਮੇਰਾ ਨਾਂ ਖੁਸ਼ਬੂ ਹੈ। ਮੇਰੀ ਵੱਡੀ ਭੈਣ ਦੀ ਮੰਗਣੀ ਅਨੁਰਾਗ ਨਾਲ ਹੋ ਚੁੱਕੀ ਸੀ। ਅਨੁਰਾਗ ਬਚਪਨ ਤੋਂ ਹੀ ਬਹੁਤ ਸਾਹਸੀ ਮੁੰਡਾ ਸੀ। ਜ਼ਿੰਦਗੀ ਵਿੱਚ ਸ਼ਾਇਦ ਹੀ ਕੋਈ ਅਜਿਹਾ ਸਮਾਂ ਆਇਆ ਹੋਵੇ ਜਦੋਂ ਅਨੁਰਾਗ ਕਿਸੇ ਤੋਂ ਡਰ ਕੇ ਭੱਜਿਆ ਹੋਵੇ। ਉਹ ਮੇਰੇ ਪਿਤਾ ਦੀ ਭੈਣ ਦਾ ਬੇਟਾ ਸੀ, ਮੇਰੇ ਫੁਫੇਰਾ ਭਾਈ ਦਾ। ਇਸ ਕਰਕੇ ਮੇਰੇ ਮਾਤਾ-ਪਿਤਾ ਅਨੁਰਾਗ ਤੇ ਬਹੁਤ ਭਰੋਸਾ ਕਰਦੇ ਸਨ। ਜਦੋਂ ਉਹਨਾਂ ਨੇ ਮੇਰੀ ਵੱਡੀ ਭੈਣ ਦੀ ਮੰਗਣੀ ਅਨੁਰਾਗ ਨਾਲ ਕਰ ਦਿੱਤੀ ਤਾਂ ਉਹ ਸਾਡੇ ਘਰ ਆਉਣ ਜਾਣ ਲੱਗ ਪਿਆ। ਪਰ ਪਿੰਡ ਦਾ ਮਾਹੌਲ ਬੜਾ ਅਜੀਬ ਹੁੰਦਾ ਹੈ। ਇੱਕ ਰਾਤ ਅਨੁਰਾਗ ਭਾਈ ਮੇਰੀ ਭੈਣ ਨੂੰ ਮਿਲਣ ਲਈ ਸਾਡੇ ਘਰ ਆਏ। ਉਸ ਦਿਨ ਮੇਰੇ ਮਾਂ-ਬਾਪ ਵੀ ਘਰ ਨਹੀਂ ਸਨ। ਅਨੁਰਾਗ ਦੀ ਮੰਗਣੀ ਹੋ ਚੁੱਕੀ ਸੀ ਤਾਂ ਜ਼ਾਹਰ ਹੈ ਕਿ ਉਹਨਾਂ ਦਾ ਸਾਡੇ ਨਾਲ ਇੱਕ ਰਿਸ਼ਤਾ ਬਣ ਗਿਆ ਸੀ। ਅਸੀਂ ਦੋਵੇਂ ਭੈਣਾਂ ਹੀ ਘਰ ਸੀ। ਘਰ ਵਿੱਚ ਹੋਰ ਕੋਈ ਨਹੀਂ ਸੀ। ਉਹ ਪਿਛਲੇ ਦਰਵਾਜ਼ੇ ਤੋਂ ਆਏ। ਮੈਂ ਸਮਝ ਗਈ ਕਿ ਉਹ ਦੀਦੀ ਨਾਲ ਮਿਲਣ ਆਏ ਹਨ। ਮੈਂ ਰਸੋਈ ਵਿੱਚ ਚਾਹ ਬਣਾਉਣ ਲੱਗੀ। ਉਹ ਦੋਵੇਂ ਆਪਸ ਵਿੱਚ ਗੱਲਾਂ ਕਰ ਰਹੇ ਸਨ ਕਿ ਦਰਵਾਜ਼ੇ ਤੇ ਜ਼ੋਰ-ਜ਼ੋਰ ਨਾਲ ਖੜਕਾਉਣ ਦੀ ਆਵਾਜ਼ ਆਉਣ ਲੱਗੀ। ਮੈਂ ਡਰ ਗਈ। ਮੈਨੂੰ ਲੱਗਿਆ ਸ਼ਾਇਦ ਮੇਰੇ ਮਾਂ-ਬਾਪ ਆ ਗਏ, ਪਰ ਜਦੋਂ ਮੈਂ ਦਰਵਾਜ਼ੇ ਤੋਂ ਬਾਹਰ ਝਾਕਿਆ ਤਾਂ ਉੱਥੇ ਤਿੰਨ ਚਾਰ ਆਦਮੀ ਖੜ੍ਹੇ ਸਨ। ਮੇਰੀਆਂ ਅੱਖਾਂ ਵਿੱਚ ਡਰ ਦੀ ਲਹਿਰ ਦੌੜ ਗਈ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਸਾਡੇ ਦਰਵਾਜ਼ੇ ਤੇ ਕਦੇ ਅਜਿਹੇ ਲੋਕ ਆਉਣਗੇ। ਮੈਨੂੰ ਇਸ ਗੱਲ ਦੀ ਤਸੱਲੀ ਸੀ ਕਿ ਅਨੁਰਾਗ ਭਾਈ ਸਾਡੇ ਨਾਲ ਹਨ, ਪਰ ਇਹ ਲੋਕ ਪਿੰਡ ਦੇ ਬਦਮਾਸ਼ ਸਨ। ਇਹਨਾਂ ਨੂੰ ਵੇਖ ਕੇ ਹੀ ਮੇਰਾ ਖੂਨ ਸੁੱਕ ਗਿਆ। ਇਹਨਾਂ ਨੇ ਕਿਹਾ, ਦਰਵਾਜ਼ਾ ਖੋਲ੍ਹ ਦਿਓ, ਨਹੀਂ ਤਾਂ ਅਸੀਂ ਦਰਵਾਜ਼ਾ ਤੋੜ ਦੇਵਾਂਗੇ। ਮੈਂ ਉਹਨਾਂ ਨੂੰ ਕਿਹਾ ਕਿ ਅਸੀਂ ਘਰ ਵਿੱਚ ਇਕੱਲੀਆਂ ਭੈਣਾਂ ਹਾਂ, ਤੁਸੀਂ ਲੋਕ ਇੱਥੋਂ ਚਲੇ ਜਾਓ। ਫਿਰ ਉਹਨਾਂ ਨੇ ਗੰਦੀਆਂ ਗਾਲ੍ਹਾਂ ਦਿੰਦੇ ਹੋਏ ਕਿਹਾ, ਅਸੀਂ ਵਾਪਸ ਨਹੀਂ ਜਾਵਾਂਗੇ, ਤੁਸੀਂ ਲੋਕ ਇਸ ਪਿੰਡ ਵਿੱਚ ਬੇਸ਼ਰਮੀ ਫੈਲਾਉਂਦੇ ਹੋ। ਸਾਨੂੰ ਸਾਫ਼ ਪਤਾ ਹੈ ਕਿ ਇਸ ਘਰ ਵਿੱਚ ਹੋਰ ਕੌਣ-ਕੌਣ ਹੈ। ਸਾਡੇ ਸਾਹਮਣੇ ਤੁਹਾਡੇ ਘਰ ਵਿੱਚ ਇੱਕ ਮੁੰਡਾ ਆਇਆ ਹੈ। ਇਹ ਸ਼ੋਰ ਸੁਣ ਕੇ ਅਨੁਰਾਗ ਭਾਈ ਵੀ ਬਾਹਰ ਆ ਗਏ। ਉਹਨਾਂ ਨੇ ਘਰ ਦਾ ਦਰਵਾਜ਼ਾ ਖੋਲ੍ਹ ਦਿੱਤਾ ਅਤੇ ਮੈਨੂੰ ਅੰਦਰ ਜਾਣ ਲਈ ਕਿਹਾ। ਮੈਂ ਤਾਂ ਅੰਦਰ ਕਮਰੇ ਵਿੱਚ ਚਲੀ ਗਈ, ਪਰ ਅਨੁਰਾਗ ਭਾਈ ਉਹਨਾਂ ਲੋਕਾਂ ਨਾਲ ਲੜਨ ਲੱਗ ਪਏ। ਉਹਨਾਂ ਵਿੱਚੋਂ ਇੱਕ ਨੇ ਬਹੁਤ ਹੀ ਗੰਦੀ ਗੱਲ ਕਹਿ ਦਿੱਤੀ, ਜੇ ਸਾਨੂੰ ਪਤਾ ਹੁੰਦਾ ਕਿ ਇੱਥੇ ਕੁੜੀਆਂ ਹਨ ਅਤੇ ਇਸ ਤਰ੍ਹਾਂ ਦੀਆਂ ਕੁੜੀਆਂ ਹਨ ਤਾਂ ਅਸੀਂ ਵੀ ਆ ਜਾਂਦੇ। ਅਸੀਂ ਤਾਂ ਤਿੰਨ ਚਾਰ ਹਾਂ, ਪੈਸੇ ਵੀ ਚੰਗੇ ਦੇਵਾਂਗੇ। ਇਹ ਗੱਲ ਸੁਣ ਕੇ ਅਨੁਰਾਗ ਭਾਈ ਖੁਦ ਨੂੰ ਰੋਕ ਨਹੀਂ ਸਕੇ। ਉਹਨਾਂ ਲੋਕਾਂ ਨੇ ਇੰਨੀ ਗੰਦੀ ਗੱਲ ਕਹਿ ਦਿੱਤੀ ਸੀ ਕਿ ਅਨੁਰਾਗ ਭਾਈ ਗੁੱਸੇ ਨਾਲ ਪਾਗਲ ਹੋ ਰਹੇ ਸਨ। ਜ਼ਾਹਰ ਹੈ ਕਿ ਉਹਨਾਂ ਦੀ ਹੋਣ ਵਾਲੀ ਪਤਨੀ ਬਾਰੇ ਇੰਨੀ ਭੱਦੀ ਗੱਲ ਕੋਈ ਵੀ ਆਦਮੀ ਬਰਦਾਸ਼ਤ ਨਹੀਂ ਕਰ ਸਕਦਾ। ਪਰ ਅਨੁਰਾਗ ਭਾਈ ਨੇ ਉਸ ਵਕਤ ਕੁਝ ਵੀ ਨਹੀਂ ਕਿਹਾ, ਕਿਉਂਕਿ ਉਹ ਤਾਂ ਨਿਹੱਥੇ ਸਨ। ਉਹਨਾਂ ਨੇ ਇਹਨਾਂ ਨੂੰ ਸਮਝਾ ਬੁਝਾ ਕੇ ਭੇਜ ਦਿੱਤਾ, ਪਰ ਹੁਣ ਤਾਂ ਇਹ ਰੋਜ਼ ਦਾ ਤਮਾਸ਼ਾ ਬਣ ਗਿਆ। ਸਾਡੇ ਘਰ ਦੇ ਬਾਹਰ ਤਿੰਨ ਚਾਰ ਬਦਮਾਸ਼ ਖੜ੍ਹੇ ਰਹਿੰਦੇ ਸਨ। ਜਿਵੇਂ ਹੀ ਮੇਰੇ ਮਾਂ-ਬਾਪ ਇੱਧਰ-ਉੱਧਰ ਹੁੰਦੇ, ਇਹ ਲੋਕ ਸਾਨੂੰ ਪਰੇਸ਼ਾਨ ਕਰਨ ਲੱਗ ਪੈਂਦੇ। ਇੱਕ ਦਿਨ ਅਜਿਹਾ ਹੀ ਇੱਕ ਘਟਨਾ ਵਾਪਰੀ, ਜਿਸ ਨੇ ਸਾਡੀ ਜ਼ਿੰਦਗੀ ਨੂੰ ਹਮੇਸ਼ਾ ਲਈ ਬਦਲ ਦਿੱਤਾ। ਮੇਰੀ ਭੈਣ ਆਪਣੇ ਕਮਰੇ ਵਿੱਚ ਸੁੱਤੀ ਪਈ ਸੀ ਕਿ ਖਿੜਕੀ ਤੋੜ ਕੇ ਇੱਕ ਬਦਮਾਸ਼ ਕਮਰੇ ਵਿੱਚ ਘੁਸ ਆਇਆ। ਉਸੇ ਵਕਤ ਅਨੁਰਾਗ ਭਾਈ ਵੀ ਘਰ ਵਿੱਚ ਦਾਖਲ ਹੋਏ। ਉਹਨਾਂ ਨੇ ਉਸ ਆਦਮੀ ਨੂੰ ਅੰਦਰ ਆਉਂਦੇ ਵੇਖ ਲਿਆ ਸੀ। ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ। ਬਸ ਫਿਰ ਇੱਕ ਅਜਿਹੀ ਲੜਾਈ ਹੋਈ, ਜਿਸ ਨੇ ਨਾ ਸਿਰਫ ਮੇਰੀ ਭੈਣ ਦੀ ਜਾਨ ਲੈ ਲਈ, ਸਗੋਂ ਅਨੁਰਾਗ ਭਾਈ ਦੇ ਹੱਥੀਂ ਇੱਕ ਅਜਿਹਾ ਅਪਰਾਧ ਹੋ ਗਿਆ, ਜਿਸ ਦੀ ਸਜ਼ਾ ਉਹਨਾਂ ਨੂੰ ਮੌਤ ਦੀ ਸੂਰਤ ਵਿੱਚ ਮਿਲੀ। ਜੇ ਅਸੀਂ ਲੋਕ ਅਮੀਰ ਹੁੰਦੇ, ਸਾਡੇ ਕੋਲ ਕੋਈ ਤਾਕਤ ਹੁੰਦੀ ਤਾਂ ਯਕੀਨਨ ਅਜਿਹਾ ਨਾ ਹੁੰਦਾ, ਕਿਉਂਕਿ ਕਿਸੇ ਦੇ ਘਰ 'ਤੇ ਹਮਲਾ ਕਰਕੇ ਉਸ ਦੀ ਇੱਜ਼ਤ 'ਤੇ ਹਮਲਾ ਕਰਨ ਦੇ ਜਵਾਬ ਵਿੱਚ ਕੋਈ ਵੀ ਗੋਲੀ ਨਹੀਂ ਚਲਾਵੇਗਾ। ਅਨੁਰਾਗ ਭਾਈ ਨੇ ਜੋ ਵੀ ਕੀਤਾ, ਉਹ ਸਨਮਾਨ ਲਈ ਕੀਤਾ ਅਤੇ ਉਹਨਾਂ 'ਤੇ ਕਿਸੇ ਵੀ ਤਰ੍ਹਾਂ ਦਾ ਮੁਕੱਦਮਾ ਬਣਦਾ ਵੀ ਨਹੀਂ ਸੀ। ਪਰ ਪਿੰਡ ਦੇ ਲੋਕ ਤਾਕਤਵਰ ਸਨ। ਉਹਨਾਂ ਨੇ ਅਨੁਰਾਗ ਭਾਈ ਦੀ ਜ਼ਿੰਦਗੀ ਨਰਕ ਬਣਾ ਦਿੱਤੀ। ਪਹਿਲਾਂ ਉਹ 6 ਮਹੀਨੇ ਇੱਧਰ-ਉੱਧਰ ਲੁਕਦੇ ਰਹੇ ਅਤੇ ਸਾਨੂੰ ਸਾਡੇ ਨਾ ਕੀਤੇ ਅਪਰਾਧ ਦੀ ਸਜ਼ਾ ਦੇਣ ਦੀ ਕੋਸ਼ਿਸ਼ ਕੀਤੀ ਗਈ। ਅਨੁਰਾਗ ਭਾਈ ਦੀ ਮਾਂ ਨੇ ਉਹਨਾਂ ਨਾਲ ਮੁਲਾਕਾਤ ਦੌਰਾਨ ਇਹ ਯੋਜਨਾ ਸਮਝਾ ਦਿੱਤੀ ਸੀ। ਮੇਰੀ ਮਾਂ ਨੇ ਉਹਨਾਂ ਨੂੰ ਕਸਮ ਦੇ ਕੇ ਕਿਹਾ ਸੀ, ਮੈਂ ਆਪਣੀ ਦੂਜੀ ਬੇਟੀ ਵੀ ਤੁਹਾਡੇ 'ਤੇ ਕੁਰਬਾਨ ਕਰ ਦਿਆਂਗੀ, ਪਰ ਤੁਹਾਨੂੰ ਸਜ਼ਾ ਨਹੀਂ ਹੋਣ ਦਿਆਂਗੀ। ਸਾਡੇ ਪਰਿਵਾਰ ਨੂੰ ਜਿੰਨੀ ਤੁਹਾਡੀ ਜ਼ਰੂਰਤ ਹੈ, ਓਨੀ ਕਿਸੇ ਹੋਰ ਦੀ ਨਹੀਂ। ਮੈਂ ਮਰ ਵੀ ਜਾਵਾਂ ਤਾਂ ਕਿਸੇ ਨੂੰ ਕੋਈ ਫਰਕ ਨਹੀਂ ਪਵੇਗਾ। ਇਹ ਕਹਿ ਕੇ ਉਹ ਕੁੜੀ ਰੋਣ ਲੱਗੀ। ਮੈਨੂੰ ਸਮਝ ਨਹੀਂ ਆਇਆ ਕਿ ਹੁਣ ਇਸ ਕੇਸ ਦਾ ਕੀ ਹੋਵੇਗਾ, ਪਰ ਬਸ ਭਗਵਾਨ ਦੀ ਮਦਦ ਨਾਲ ਇਹਨਾਂ ਲੋਕਾਂ ਦੀ ਵੀ ਕਿਸੇ ਵੱਡੇ ਵਿਅਕਤੀ ਤੱਕ ਪਹੁੰਚ ਸੀ। ਅਨੁਰਾਗ ਉਸੇ ਵਿਅਕਤੀ ਨਾਲ ਮਿਲਣ ਲਈ ਸ਼ਹਿਰ ਗਿਆ ਸੀ। ਰਾਤੋਂ ਰਾਤ ਜਾ ਕੇ ਉਸਨੇ ਆਪਣਾ ਕੇਸ ਉਸ ਆਦਮੀ ਦੇ ਸਾਹਮਣੇ ਰੱਖਿਆ। ਉਹ ਇੱਕ ਵੱਡਾ ਨਾਮੀ ਵਕੀਲ ਸੀ। ਕਈ ਵਾਰ ਇੱਕ ਚੰਗੇ ਵਕੀਲ ਨਾਲ ਜਾਣ-ਪਛਾਣ ਹੋਣਾ ਵੀ ਇਨਸਾਨ ਨੂੰ ਪੁਲਿਸ ਅਤੇ ਜੇਲ੍ਹ ਤੋਂ ਬਚਾ ਸਕਦਾ ਹੈ। ਜਦੋਂ ਕਿ ਇਹ ਮਾਮਲਾ ਕਾਫ਼ੀ ਅੱਗੇ ਜਾ ਚੁੱਕਾ ਸੀ, ਪਰ ਵਕੀਲ ਸਾਹਿਬ ਦੀਆਂ ਧਮਕੀਆਂ ਅਤੇ ਉਹਨਾਂ ਦੇ ਸੰਪਰਕਾਂ ਨੇ ਐਸਪੀ ਸਾਹਿਬ ਨੂੰ ਵੀ ਸਮਝਾ ਦਿੱਤਾ ਕਿ ਮੌਤ ਦੀ ਸਜ਼ਾ ਨਾ ਤਾਂ ਅਨੁਰਾਗ ਲਈ ਬਣਦੀ ਸੀ, ਅਤੇ ਨਾ ਹੀ ਅਨੁਰਾਗ ਵੱਲੋਂ ਕੋਈ ਅਪੀਲ ਦਿੱਤੀ ਗਈ ਸੀ, ਨਾ ਹੀ ਉਸ ਨੂੰ ਆਪਣੀ ਸਫਾਈ ਦਾ ਮੌਕਾ ਦਿੱਤਾ ਗਿਆ ਸੀ। ਫੇਰ ਕੇਸ ਚੱਲਿਆ ਅਤੇ ਉਸ ਤੋਂ ਬਾਅਦ ਅਨੁਰਾਗ ਸਨਮਾਨ ਨਾਲ ਰਿਹਾ ਹੋ ਗਿਆ, ਕਿਉਂਕਿ ਉਹ ਨਿਹੱਥਾ ਸੀ। ਉਸ ਕੋਲ ਤਾਂ ਕੋਈ ਹਥਿਆਰ ਵੀ ਨਹੀਂ ਸੀ, ਨਾ ਹੀ ਉਸ ਦੇ ਨਾਂ ਤੇ ਕੋਈ ਬੰਦੂਕ ਸੀ। ਭਗਵਾਨ ਨੇ ਸ਼ਾਇਦ ਉਹਨਾਂ ਦੀ ਸੱਚਾਈ ਅਤੇ ਭਲਾਈ ਦੀ ਲਾਜ ਰੱਖੀ, ਨਹੀਂ ਤਾਂ ਇੰਨੇ ਵੱਡੇ ਕੇਸ ਤੋਂ ਮੈਂ ਕਦੇ ਕਿਸੇ ਨੂੰ ਰਿਹਾ ਹੁੰਦੇ ਨਹੀਂ ਵੇਖਿਆ ਸੀ। ਦੋਸਤੋ, ਜੇ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ, ਵੀਡੀਓ ਨੂੰ ਲਾਈਕ ਕਰੋ ਅਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਨੋਟੀਫਿਕੇਸ਼ਨ ਬੈਲ ਨੂੰ ਦਬਾਓ ਤਾਂ ਜੋ ਅਗਲੀ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਧੰਨਵਾਦ।